ਤਾਂ ਬਾਈ ਫੁੱਲ ਗਾਰੰਟੀ ਆ ਧੁਰ ਟਿੱਕੜੀ।
ਠੀਕ ਹੈ, ਮਗਰ ਕੱਟੀ ਹੈ?
ਮਗਰ ਕੱਟੀ ਹੈ।
ਠੀਕ, ਦੁੱਧ ਪੀ ਕੇ ਤੋਕੜ ਗੱਭਣ ਵਾਪਸ ਕਰਨੀ ਚਾਹੁੰਦਾ ਹੋਇਆ, ਕਿੰਨੇ ਦੀ ਕੱਟ ਲੇਗਾ?
ਬਾਈ ਆਪਾਂ 90,000 ਦੀ ਕੱਟ ਲਾਂਗੇ, ਗੱਭਣ ਹੋਵੇ ਚੈੱਕ।
ਹਾਂਜੀ ਬਾਈ, ਸਵਾਗਤ ਆ ਤੁਹਾਡਾ ਸਾਰਿਆਂ ਦਾ Gosa dairy farm channel ਤੇ। ਵੀਡੀਓ ਲੈ ਕੇ ਆਇਆ ਪਿੰਡ ਰੱਲੇ ਤੋਂ, ਜ਼ਿਲ੍ਹਾ ਆ ਗਿਆ ਮਾਨਸਾ। ਤੀਜਾ ਸੂਆ ਨਗ ਦਿਖਾ ਦੂੰ, ਜਮਾ ਕਮਾਲ ਦੀ ਪੂਰੀ ਪਲੀ ਹੋਈ ਵਜਨ ਵਿੱਢ ਚ ਤੇ ਹਵਾਨਾ ਨਾ ਪੰਡ ਲੇਵੇ ਦੀ ਲੱਗੀ ਹੋਈ ਆ ਕਰਮ ਵਾਲੀ ਦੇ। ਗਾੜੀ ਗੂੜੀ ਚੈੱਕ ਕਰ ਲਓ ਤੁਸੀਂ ਤੇ ਬਾਈ ਨਾਲ ਆਪਾਂ ਗੱਲ ਵੀ ਕਰਾਂਗੇ ਕੁਲਵਿੰਦਰ ਨਾਲ। ਕਰ ਲਓ ਚੈੱਕ ਬਾਈ, ਅੱਜ ਸੂਈ ਹੈ, ਮਗਰ ਫੀਮੇਲ ਕੱਟੀ ਹੈ। ਜੇਰ ਬਾਈਆਂ ਦੇ ਉਹ ਪਈ ਆ ਬੱਠਲ ਚ ਬਾਈ। ਬਾਈ ਕਹਿੰਦਾ ਜੇਰ ਦੀ ਓਕੇ ਆ, ਥਣਾਂ ਦੀ ਓਕੇ ਆ ਤੇ ਗੱਲਬਾਤ ਕਰਦੇ ਆ ਕੁਲਵਿੰਦਰ ਨਾਲ। ਆ ਜਾ ਬਾਈ, ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਕੁਲਵਿੰਦਰਾ। ਕੁਲਵਿੰਦਰਾ, ਜੇ ਆਪਾਂ ਆਹ ਨਗ ਦੀ ਗੱਲ ਕਰੀਏ, ਜਮਾ ਓਰੀਜਨਲ ਸੂਆ ਕਿੰਨਵਾਂ?
ਤੀਜਾ ਬਾਈ।
ਤੀਜਾ ਸੂਆ ਆ ਗਿਆ।
ਹਾਂ ਬਾਈ।
ਕਿੰਨਾ ਦੁੱਧ ਚੋਇਆ ਦੂਜੇ ਸੂਏ?
ਦੂਜੇ ਸੂਏ ਤੋਂ ਹੋਇਆ ਬਾਈ ਆਪਾਂ 17 ਕਿਲੋ, ਆਪਾਂ 16 ਕਿਲੋ ਕਹਿਣੇ ਆ।
ਠੀਕ ਆ, 16 17 ਦੇ ਚੱਲੀ ਹੈ।
ਚੱਲੀ ਹੈ।
ਤੇ ਬਿੰਦੀਆਂ ਵਾਲਾ ਹਵਾਨਾ ਲੱਗਿਆ ਬਾਈ, ਆਹ ਦਿਖਾ ਦੇ ਨੇੜਿਓਂ ਕਰਕੇ। ਦੋਨੇ ਬਿੰਦੀਆਂ ਦੋਨੇ ਪਾਸੇ ਨੇ ਬਾਈ, ਰਾਈਟ ਲੈਫਟ ਦੋਨੇ ਪਾਸੇ ਨਾ ਹਵਾਨੇ ਤੇ ਬਿੰਦੀਆਂ ਵਾਲਾ ਹਵਾਨਾ ਲੱਗਿਆ ਚੰਗਾ, ਜਿਹੜਾ ਕੀ ਤਾਮੀ ਮੱਝ ਨੂੰ ਲੱਗਿਆ ਹੁੰਦਾ ਹੈ। ਜੇ ਹੁਣ ਬਾਈ ਆਪਾਂ ਇਹਦੀ ਗੱਲ ਕਰੀਏ ਥਣਾਂ ਦੀ, ਕਿਵੇਂ ਆ?
ਥਣਾਂ ਦੀ ਬਾਈ ਉਂਗਲ ਵਰਗੀ ਧਾਰ ਪੈਂਦੀ ਆ, ਪੂਰੀ ਮੋਟੀ।
ਮੋਟੀ ਹੈ ਧਾਰ?
ਹਾਂ ਬਾਈ।
ਚਵਾਈ ਪੋਲੀ ਹੈ ਬਾਈ?
ਜਮਾ ਬਾਈ, ਨਾ ਕੋਈ ਸਰਲਾ ਨਾ ਕੋਈ ਸੱਪਾ, ਜਮਾ ਪੂਰੀ ਫੁੱਲ ਗਾਰੰਟੀ ਹੈ।
ਕੋਈ ਭਾਰ ਭਲੋਟਾ?
ਮੈਂ ਕਿਹਾ ਬਾਈ ਫੁੱਲ ਗਾਰੰਟੀ ਹੈ ਧੁਰ ਟਿੱਕੜੀ।
ਠੀਕ ਹੈ, ਮਗਰ ਕੱਟੀ ਹੈ?
ਮਗਰ ਕੱਟੀ ਹੈ।
ਠੀਕ ਹੈ, ਤੇ ਜੇ ਬਾਈ ਹੁਣ ਇੱਕ ਗੱਲ ਆਪਾਂ ਹੋਰ ਕਰ ਲਈਏ, ਕੋਈ ਦੁੱਧ ਪੀ ਕੇ ਤੋਕੜ ਗੱਭਣ ਵਾਪਸ ਕਰਨੀ ਚਾਹੁੰਦਾ ਹੋਇਆ, ਕਿੰਨੇ ਦੀ ਕੱਟ ਲੇਗਾ?
ਬਾਈ ਆਪਾਂ 90,000 ਦੀ ਕੱਟ ਲਾਂਗੇ, ਗੱਭਣ ਹੋਵੇ, ਚੈੱਕ ਚ ਆਉਂਦੀ ਹੋਵੇ, ਮਗਰ ਹੋਵੇ ਕੱਟੀ।
ਠੀਕ ਹੈ।
ਤੇ ਐਂ ਪਲੀ ਹੋਵੇ, ਕੋਈ ਸੱਟ ਫੇਟ ਨਾ ਵੱਜੀ ਹੋਵੇ।
ਠੀਕ ਹੈ।
ਤੇ ਥੱਲੇ ਦੁੱਧ ਹੋਵੇ 6-7 ਕਿਲੋ।
ਲਓ ਵੀ ਸੱਜਣੋ, ਬਾਈ ਕਹਿੰਦਾ 90,000 ਦੀ ਮੋੜ ਕੇ ਤੋਕੜ ਗੱਭਣ ਲੈ ਲੂੰ, ਲਿੱਸੀ ਨਾ ਹੋਵੇ, ਸੱਟ ਫੇਟ ਨਾ ਵੱਜੀ ਹੋਵੇ ਤੇ ਮਗਰ ਬੱਚਾ ਹੋਵੇ। ਲਓ ਵੀ ਸੱਜਣੋ, ਪੂਰਾ ਚੰਗੀ ਚੀਜ਼ ਦਿਖਾ ਦੂੰ ਯਾਰ, ਕਮਾਲ ਦੀ ਬਿਊਟੀਨੈਸ ਆ ਗਈ। ਤੇ ਆਹ ਦੇਖ ਲਓ, ਕੁੰਨੀ ਕਾਨੀ ਨਾਲ ਖੜੀ ਆ ਕਰਮ ਵਾਲੀ, ਸਿੰਗਲ ਹੱਡੀ ਚ ਆ ਗਈ, ਬਹੁਤ ਜ਼ਿਆਦਾ ਚੰਗਾ ਹਵਾਨਾ ਲੱਗਿਆ। ਚੱਲ ਪੁੱਤ ਓਏ, ਪਿੰਡ ਆ ਗਿਆ ਬਾਈ, ਵਪਾਰ ਦਾ ਕੰਮ ਤਾਂ ਨਹੀਂ ਹੈਗਾ?
ਨਾ ਨਾ, ਵਪਾਰ ਦਾ ਕੰਮ ਨਹੀਂ।
ਕੱਚੇ ਕਿੱਲੇ ਨਾਗ ਆ ਸੱਜਣੋ, ਬਾਈ ਕਹਿੰਦਾ ਕੋਈ ਵਪਾਰ ਦਾ ਕੰਮ ਨਹੀਂ। ਤੇ ਆਹ ਦੇਖ ਲਓ ਬਾਈ, ਚਾਹੇ ਫੀਤਾ ਲਾ ਲਿਓ, ਚਾਰੇ ਥਣ ਜਮਾ ਬਰਾਬਰ ਆ, ਮੋਟੇ ਲੱਗੇ ਆ। ਕਰਮ ਵਾਲੀ ਨਾ ਯਾਰ, ਅੱਜ ਜਿਵੇਂ ਅੱਜ ਤਾਜੀ ਸੂਈ ਆ, ਕੋਈ ਓਪਰਾਪਣ ਨਹੀਂ ਕਰਿਆ। ਬਾਈ ਕੁਲਵਿੰਦਰ, ਐਡਰੈਸ ਬੋਲ।
ਐਡਰੈਸ ਬਾਈ ਪਿੰਡ ਰੱਲਾ।
ਹਾਂਜੀ।
ਜ਼ਿਲ੍ਹਾ ਮਾਨਸਾ। ਤੇ ਇਧਰੋਂ ਆਪਣਾ ਉੱਭੇ ਬੰਨਾ ਮਾਨਸਾ ਬੰਨੇ ਆਈਏ, ਫੇਰ ਵੀ ਵੱਡੀ ਸੜਕ ਦੇ ਉੱਤੇ, ਜੇ ਬਰਨਾਲੇ ਬੰਨੇ ਆਈਏ ਤਾਂ ਵੀ ਵੱਡੀ ਸੜਕ ਤੇ।
ਹਾਂ, ਠੀਕ ਹੈ ਬਾਈ।
ਹਾਂ, ਤੇ ਕੋਲੇ ਸੰਗਤਸਰ ਗੁਰਦੁਆਰਾ।
ਠੀਕ ਹੈ ਬਾਈ, ਨੰਬਰ ਬੋਲ ਦੇ ਦੋਨੇ।
ਨੰਬਰ ਬਾਈ 94646 61356, ਇੱਕ 98783 07356।
ਲਓ ਵੀ ਸੱਜਣੋ, ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ ਹੈ।
ਹਾਂ।
ਸੰਪਰਕ ਕਰ ਲਿਓ ਤੇ ਜਮਾ ਕਮਾਲ ਦੀ ਕੋਈ ਚੀਜ਼ ਦਿਖਾ ਦੂੰਗਾ, ਪਿੱਠ ਪੁੜਾ ਬਹੁਤ ਚੱਕਵਾਂ ਲੱਗਿਆਗਾ। ਬਾਈ ਜੇ ਹੁਣ ਰੇਟ ਦੀ ਗੱਲ ਕਰੀਏ, ਰੇਟ?
ਰੇਟ ਬਾਈ ਫੋਨ ਤੇ ਕਰ ਲੈ।
ਬਾਹਲਾ ਤਾਂ ਨਹੀਂ ਹੁੰਦਾ?
ਨਾ ਨਾ ਬਾਈ,
ਰੇਟ ਬਾਈ ਕਹਿੰਦਾ ਜਾਇਜ਼ ਕਰੂੰਗਾ, ਮਾਣ ਤਾਣ ਵੀ ਕਰੂੰਗਾ ਨਾ
ਤੁਹਾਡੀ ਵੀਡੀਓ ਦੇਖ ਕੇ ਉਹ ਮਾਣ ਤਾਣ ਫੁੱਲ ਕਰਾਂਗੇ।
ਠੀਕ ਹੈ, ਲਓ ਵੀ ਸੱਜਣੋ, ਘੰਟੀ ਮਾਰ ਲਿਓ, ਬੰਦੇ ਵੀ ਬਹੁਤ ਨਰਮ ਹੈ, ਸਿਰੇ ਜਾਣ ਵਾਲੇ ਬੰਦੇ ਨਹੀਂ ਤੇ ਸਹਿ ਦੀ ਲੈਂਦਾ ਬਾਈ, ਗਾਰੰਟੀ ਲੈਂਦਾ, ਕਹਿੰਦਾ ਸੂਈ ਸਵਾਈ ਆ, ਤੁਸੀਂ ਪਾਸ ਕਰਕੇ ਲੈ ਜਾਓ, ਕੋਈ ਚੱਕਰ ਵਾਲੀ ਗੱਲ
ਨਹੀਂ। ਹਾਂ ਹਾਂ, ਪਾਸ ਬਾਈ ਆਪੋ ਆਪ ਕਰੋ, ਆ ਕੇ ਆਪਦੀ ਤਸੱਲੀ ਕਰੋ।
ਠੀਕ ਹੈ ਬਾਈ। ਬਾਕੀ ਸੱਜਣੋ, ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੁਹਾਡਾ ਸਾਰਿਆਂ ਦਾ ਧੰਨਵਾਦ।